ਅੱਛਾ, ਜਦੋਂ ਗਾਣਾ ਹੀ ਕੋਈ, ਸ਼ਾਇਦ ਤੁਸੀਂ ਤੇ ਕਦੇ ਜ਼ਿਕਰ ਨਹੀਂ ਕੀਤਾ, ਲੇਕਿਨ ਵੀਡੀਓ ਕਾਫੀ ਵਾਇਰਲ ਹੋ ਜਾਂਦੀਆਂ ਕਿ ਪੁਲਿਸ ਤੋਂ ਮਸਾਂ ਹੀ ਵਾਲ-ਵਾਲ ਬਚੇ, ਸ਼ਾਇਦ ਦਿੱਲੀ ਏਅਰਪੋਰਟ ਤੋਂ ਚੱਕਣ ਲੱਗੇ ਸੀ।
ਨਹੀਂ, ਚੱਕ ਲਿਆ ਸੀ, ਡਿਟੇਨ ਕਰ ਲਿਆ ਸੀ ਮੈਨੂੰ।
ਪੰਜਾਬ ਪੁਲਿਸ ਨੇ ਕਰ ਲਿਆ ਡਿਟੇਨ?
ਨਹੀਂ, ਉੱਥੇ ਪੰਜਾਬ ਪੁਲਿਸ ਨਹੀਂ ਹੁੰਦੀ।
ਦਿੱਲੀ ਦੀ ਪੁਲਿਸ ਨੇ।
ਜਿੱਥੇ ਦੀ ਵੀ ਹੁੰਦੀ ਏਅਰਪੋਰਟ ਦੀ ਅਥਾਰਟੀ।
ਜੀ, ਜੀ, ਜੀ।
ਉਹਨਾਂ ਨੇ ਇੰਟੈਲੀਜੈਂਸ, ਵਟਐਵਰ।
ਇਸੇ ਗਾਣੇ ਕਰਕੇ ਚੁੱਕ ਲਿਆ ਸੀ ਜੀ?
ਇਸੇ ਗਾਣੇ ਕਰਕੇ ਚੁੱਕਿਆ ਸੀ, ਪੱਤਾ ਪੱਤਾ ਸਿੰਘਾਂ ਦਾ ਵੈਰੀ, ਕਿਉਂਕਿ ਉਹਦੇ ਵਿੱਚ ਸੱਚ ਸੀਗਾ ਤੇ ਉਦੋਂ ਸੱਚ ਬੋਲਣਾ ਫੇਰ ਸਿੱਧਾ ਹੀ ਸੂਲੀ ਸੀ, ਜਿਹਨੂੰ ਐਨਕਾਊਂਟਰ ਕਹਿ ਦਿੰਦੇ ਅੱਜ ਦੇ ਲਫ਼ਜ਼ਾਂ 'ਚ। ਤੇ ਫੇਰ ਉਹ ਬਚ ਗਏ ਆ, ਵਧੀ ਸੀ, ਠੀਕ ਹੈ।
ਬਚ ਗਏ, ਕੋਈ ਵਿੱਚ ਜਰੀਆ ਬਣਦੇ, ਉਹ ਜਰੀਆ ਰਾਮੂਵਾਲੀਆ ਸਾਹਿਬ ਹੀ?
ਹਾਂਜੀ, ਰਾਮੂਵਾਲੀਆ ਸਾਹਿਬ ਨੂੰ ਭਾਜੀ ਨੇ ਫੋਨ ਕੀਤਾ ਸੀ, ਬਰਜਿੰਦਰ ਸਿੰਘ ਜੀ ਨੇ, ਕਿ ਯਾਰ ਬੰਦਾ ਆਪਣਾ ਫਸ ਗਿਆ, ਮੈਂ ਬਾਹਲਾ ਜਾਣਦਾ, ਤੇ ਉਦੋਂ ਨਹੀਂ ਸੀ ਮੈਨੂੰ ਕੋਈ ਜਾਣਦੇ, ਥੋੜ੍ਹਾ ਬਹੁਤਾ ਸੀ। ਤੇ ਇੱਕ ਬੰਦੇ ਨੇ ਮੈਸੇਜ ਦੇ ਦਿੱਤਾ ਸੀ ਕਿ ਉਹਨੂੰ ਫੜ ਲਿਆ, ਪਤਾ ਨਹੀਂ ਕਿਹੜੀ ਗੱਲ 'ਚ। ਤੇ ਫੇਰ ਉਹਨਾਂ ਨੇ ਕਿਹਾ, ਯਾਰ ਉਹ ਨੁਕਸਾਨ ਹੋ ਜਾਣਾ। ਰਾਮੂਵਾਲੀਆ ਸਾਹਿਬ ਨੂੰ ਪਤਾ ਲੱਗਾ ਕਿ 15 ਮਿੰਟ ਬਾਅਦ ਇਹਦਾ ਕੰਮ ਕਰ ਦੇਣਾ। ਉਹ ਫਿਰ ਫਟਾਫਟ ਪਹੁੰਚ ਗਏ। ਕਿਸੇ ਤਰੀਕੇ ਨਾਲ ਉਹਨਾਂ ਨੇ ਆਪਣੇ ਕੋਲ, ਆਪਣੀ ਗੱਡੀ 'ਚ ਬਿਠਾ ਲਿਆ। ਮੈਂ ਵੈਸੇ ਉਦੋਂ ਨੀਮ ਬੇਹੋਸ਼ ਜਿਹਾ ਸੀਗਾ। ਨੀਮ ਬੇਹੋਸ਼ ਜਿਹਾ ਹੀ ਸੀ ਮੈਂ ਉਦੋਂ। ਅੱਛਾ। ਹਾਂ, ਕਿਉਂਕਿ ਉਹ ਥੋੜ੍ਹਾ ਜਿਹਾ, ਫੇਰ ਉਹ ਪੁੱਛਦੇ ਦੱਸਦੇ ਤਾਂ ਉਹਨਾਂ ਦਾ ਤਰੀਕਾ ਤਾਂ ਆਪਣਾ ਹੀ ਹੈ ਨਾ।
ਨਹੀਂ, ਟੌਰਚਰ ਕੀਤਾ ਸੀ ਤੁਹਾਨੂੰ?
ਉਹ ਤਾਂ ਹੋਰ ਕਾਹਦੇ ਲਈ ਫੜਦੇ ਹੋ?
ਨਹੀਂ, ਇੱਕ ਤੇ ਫੜ ਲਿਆ, ਫੜ ਕੇ ਇੱਕ ਹੁੰਦਾ ਵੀ ਸਾਈਡ ਤੇ ਬਿਠਾ ਲਿਆ ਕਿ ਜਾਂ ਫੜਨ ਤੋਂ ਬਾਅਦ ਟੌਰਚਰ ਵੀ ਕੀਤਾ?
ਹਾਂਜੀ, ਤੁਸੀਂ ਪੁੱਛਿਓ ਉਹਨੂੰ ਰਾਮੂਵਾਲੀਆ ਸਾਹਿਬ ਨੂੰ, ਮੇਰੀ ਹਾਲਤ ਖਰਾਬ ਸੀ। ਮੈਨੂੰ ਕਿਸੇ ਨੇ ਕਿਹਾ, ਕਿੱਦਾਂ ਛੁੱਟ ਗਿਆ? ਮੈਂ ਕਿਹਾ, ਰੱਬ ਵੱਲੋਂ ਛੁੱਟ ਗਿਆ, ਮੈਨੂੰ ਪਤਾ ਹੀ ਨਹੀਂ। ਮਤਲਬ ਇੰਨੀ ਕੁ ਹੋਸ਼ ਸੀ ਮੈਨੂੰ ਉਦੋਂ। ਬਾਅਦ 'ਚ ਪਤਾ ਲੱਗਾ ਕਿ ਰਾਮੂਵਾਲੀਆ ਸਾਹਿਬ ਆਏ ਆ, ਗੱਡੀ 'ਚ ਬਿਠਾਇਆ ਔਰ ਉਹਨਾਂ ਨੇ ਕਿਹਾ, ਯਾਰ ਉੱਥੇ ਸਟੇਟ ਦੀ ਪੁਲਿਸ ਪੁੱਛ ਲਏਗੀ। ਫੇਰ ਇੱਥੇ ਮੈਨੂੰ ਲੈ ਆਏ ਪੁਲਿਸ, ਪੰਜਾਬ ਪੁਲਿਸ। ਫੇਰ ਜਦੋਂ ਉਹਨਾਂ ਨੂੰ ਇਹ ਪਤਾ ਲੱਗਾ ਕਿ ਕ੍ਰਿਮੀਨਲ ਬੰਦਾ ਨਹੀਂ ਹੈ, ਇਹ ਕਦੀ ਇਸ ਹੱਕ 'ਚ ਨਹੀਂ ਕਿ ਮਾਸੂਮਾਂ ਦੀ ਜਾਨ ਲਈ ਜਾਵੇ। ਉਂਝ ਗੁਰੂ ਨਾਨਕ ਸਾਹਿਬ ਨੂੰ ਜਾਂ ਸੰਤ ਸਿਪਾਹੀ ਨੂੰ, ਬਾਜਾਂ ਵਾਲੇ ਬਾਪੂ ਨੂੰ ਮੰਨਦਾ ਹੈ, ਜਿਨ੍ਹਾਂ ਨੇ ਗੁਰੂ ਨਾਨਕ ਸਾਹਿਬ ਕਹਿੰਦੇ, "ਏਤੀ ਮਾਰ ਪਈ ਕਰਲਾਣੀ, ਤੈਂ ਕੀ ਦਰਦ ਨਾ ਆਇਆ।" ਤੇ ਅਸੀਂ ਫਿਰ ਪੜ੍ਹ ਕੇ ਜੇ ਜਿਨ੍ਹਾਂ ਨੂੰ ਪੜ੍ਹਿਆ, ਉਹਨਾਂ ਦਾ ਥੋੜ੍ਹਾ ਬਹੁਤਾ ਅਮਲ ਹੀ ਨਾ ਕੀਤਾ। ਮੈਂ ਵੀ ਚਾਹੁੰਦਾ ਤੇ ਮੈਂ ਭੱਜ ਸਕਦਾ ਸੀ ਇੱਥੋਂ। ਮੈਂ ਜਿੰਨੀ ਦੇਰ ਹਾਲਾਤ ਖਰਾਬ ਰਹੇ, ਇੱਥੇ ਵਿਚਰਿਆ, ਰੱਬ ਦੀ ਕਿਰਪਾ ਨਾਲ ਜੀਂਦੇ ਵੀ ਹਾਂ, ਸ਼ੁਕਰ ਹੈ ਦਾਤੇ ਦਾ।
ਮਤਲਬ ਇਹ ਕਿ ਇਹਨਾਂ ਨੇ ਇਹੋ ਜਿਹਾ ਗਾਣਾ ਬੋਲਿਆ ਖਾੜਕੂਆਂ ਦੇ ਹੱਕ ਦੇ ਵਿੱਚ, ਇਹ ਵੀ ਬੰਦਾ ਖਾੜਕੂ ਹੋਣਾ।
ਇਹੀ ਕਸੂਰ ਸੀ ਮੇਰਾ, ਹੋਰ ਤਾਂ ਨਹੀਂ। ਮੈਂ ਕਦੀ ਇਸ ਹੱਕ 'ਚ ਤਾਂ ਨਹੀਂ ਰਿਹਾ ਕਿ ਕਿਸੇ ਦੀ ਜਾਨ ਲਈ ਜਾਵੇ। ਲੇਕਿਨ ਖਾੜਕੂ ਜਾਂ ਜਿਹੜੇ ਵੀ ਲਫ਼ਜ਼ ਉਹ ਵਰਤਦੇ ਆ, ਮੈਨੂੰ ਤੇ ਉਦੋਂ ਇਹੀ ਲੱਗਦਾ ਸੀ ਨਾ ਕਿ ਆਪਣੇ ਹਕੂਕ ਲਈ, ਹੱਕਾਂ ਲਈ ਜਿਹੜੇ ਲੜਦੇ, ਉਹ ਗੈਰਤਮੰਦ ਬੰਦੇ ਹੁੰਦੇ। ਮੈਂ ਇਹ ਲਫ਼ਜ਼ ਯੂਜ਼ ਕਰਦਾ ਹੁੰਦਾ ਸੀ ਕਿ ਮੈਂ ਤੇ ਗੈਰਤਮੰਦਾਂ ਦੀ ਜਮਾਤ ਦਾ ਫੈਨ ਆ, ਜਿਹੜੇ ਸਾਡੇ ਲਈ ਫਿਰ ਮਰ ਰਹੇ ਨੇ, ਕਰ ਰਹੇ ਨੇ।
ਸਾਰਾ ਕੁਝ ਘਰ ਬਾਰ
ਜਦੋਂ ਆਇਆ ਸੀ, ਗਾਣਾ ਕੱਢਿਆ ਸੀ, ਧਾਰਮਿਕ ਕੈਸਟ ਆਈ ਸੀ, ਉਸ ਤੋਂ ਬਾਅਦ ਕੁਝ ਜਥੇਬੰਦੀਆਂ, ਖਾੜਕੂ ਸਿੰਘ ਵੀ ਆਏ ਕਿ ਭਾਜੀ ਕਮਾਲ ਕਰਤੀ ਹੈਗੀ, ਸਾਡੇ ਹੌਸਲੇ ਬੁਲੰਦ ਕਰਤੇ?
ਉਦੋਂ ਕੋਈ ਮੋਬਾਈਲ ਵਗੈਰਾ ਤਾਂ ਹੁੰਦੇ ਨਹੀਂ ਸੀ।
ਨਹੀਂ, ਆਏ ਗਾਏ ਬਗਾਏ ਤਾਂ ਮਿਲਦੇ ਰਹੇ, ਉਹ ਮਿਲ ਜਾਂਦੇ ਹੋਣੇ ਕਿਤੇ।
ਹਾਂਜੀ, ਮੇਰੀ ਆਦਤ ਸੀ, ਮੈਂ ਪੈਦਲ ਪਹਿਲਾਂ ਤਾਂ ਫਿਰਦਾ ਹੁੰਦਾ ਸੀ, ਫਿਰ ਖਰੇ ਮੇਰੇ ਖਿਆਲ ਕਾਰ ਜਿਹੀ ਟੁੱਟੀ ਜਿਹੀ ਸੀ, ਆਪ ਹੀ ਚਲਾਉਂਦਾ ਹੁੰਦਾ ਸੀ। ਪਿੰਡ ਰਹਿੰਦਾ ਸੀ ਉਦੋਂ ਮੈਂ।
ਸ਼ਫੀਪੁਰ।
ਹਾਂ, ਉਹ ਨਹਿਰ ਨੂਰ ਦੇ ਪੁਲ ਵੱਲ ਵੀ ਟੱਪ ਕੇ ਜਾਈਦਾ, ਸੜਕ ਵੀ ਖਸਤਾ ਹਾਲਤ ਸੀ। ਅੱਛਾ। ਉਹ ਮੈਨੂੰ ਪਤਾ ਨਹੀਂ ਕੌਣ ਸੀ, ਉਹ ਕਹਿੰਦੇ, "ਭਾਜੀ ਟਾਈਮ ਸਿਰ ਚੱਲ ਜਾਇਆ ਕਰੋ।" ਮੇਰਾ ਲਿਹਾਜ਼ ਹੀ ਕਰਦੇ ਰਹੇ ਦੋਨੇ ਜਮਾਤਾਂ। ਪੁਲਿਸ ਨੂੰ ਵੀ ਫਿਰ ਸਮਝ ਆ ਗਈ ਸੀ ਕਿ ਮਸਤ ਜਿਹਾ, ਇਹਨੂੰ ਜਿੰਨਾ ਮਰਜ਼ੀ ਫੜ ਕੇ ਜੋ ਮਰਜ਼ੀ ਕਰੋ, ਇਹ ਇੱਥੋਂ ਛੁੱਟ ਕੇ ਸਾਡੇ ਤੋਂ ਚੌਂਕਾਂ 'ਚ ਜਾ ਕੇ ਫੇਰ ਗਾਉਣ ਲੱਗ ਪੈਂਦਾ, ਲੋਕੋ ਪੱਤਾ ਪੱਤਾ ਸਿੰਘਾਂ ਦਾ ਵੈਰੀ। ਹਾਂ, ਕੁਝ ਇਸ ਤਰ੍ਹਾਂ ਦਾ।
ਪਰ ਉਹ ਤਾਂ ਅੱਜ ਵੀ ਗਾਣੇ ਲੋਕੀ ਸੁਣਦੇ ਹੈਗੇ ਜੀ, ਅੱਜ ਵੀ ਹੋ ਜਾਏ।
ਹਾਂਜੀ, ਅੱਜ ਵੀ ਸੁਣਦੇ, ਲੇਕਿਨ ਹਾਲਾਤ ਚੇਂਜ ਹੋ ਗਏ ਹੁਣ।
ਹਾਲਾਤ ਚੇਂਜ, ਪਰ ਅੱਜ ਵੀ ਤਾਂ ਮਹਿਸੂਸ ਕਰਦੇ ਕਿ ਜਿਵੇਂ ਉਸ ਸਮੇਂ ਤੋਂ ਕਿ ਸੱਚ ਬੋਲਣਾ ਸੂਲੀ ਚੜ੍ਹਨ ਦੇ ਬਰਾਬਰ ਆ। ਅੱਜ ਵੀ ਸੱਚ
ਮੈਂ ਬੋਲਦਾ ਹੁਣ ਵੀ ਉਦਾਂ ਹੀ ਆ। ਜਿਹੜੀ ਪਾਰਟੀ 'ਚ ਵੀ ਮੈਂ ਰਹਿੰਦਾ, ਉਸ ਤਰ੍ਹਾਂ ਹੀ ਮੈਂ ਬੇਬਾਕੀ ਨਾਲ ਬੋਲਦਾ। ਮੈਨੂੰ ਜੇ ਲਾਲਚ ਹੁੰਦਾ ਤੇ ਵਜ਼ੀਰਿਆਂ ਵਜ਼ੂਰੀਆਂ ਦਾ, ਤੇ ਕਿਸਾਨ ਅੰਦੋਲਨ ਦੇ ਦੌਰਾਨ ਮੈਂ ਵੀ ਬੋਲਦਾ। ਮੈਂ ਕਦੀ ਨਹੀਂ ਬੋਲਿਆ। ਇੱਕ ਇੱਕ ਬਿਆਨ ਤੁਸੀਂ ਦੱਸ ਦਿਓ। ਕਹਿੰਦੇ ਸੀ ਉੱਥੇ ਮਾਰਦੇ ਕੁੱਟਦੇ ਬਹੁਤ ਹੈ, ਪਰ ਲੀਡਰਾਂ ਨੂੰ ਫੜ ਕੇ ਦਸ਼ਾਂਦਾ ਦਿੰਦੇ ਆ। ਮੈਂ ਇੱਕ ਦਿਨ ਚਲੇ ਗਿਆ ਸੀ, ਉਹ ਵੀਡੀਓ ਬੜੀ ਵਾਇਰਲ ਹੋਈ ਸੀ। ਮੈਂ ਕਿਹਾ, "ਹਾਲਿਓ ਗਾਲਾਂ ਬਾਅਦ ਚ ਕੱਢਿਓ, ਪਹਿਲਾਂ ਭੁੱਖ ਲੱਗੀ, ਪਕੌੜੇ ਪਕੌੜੇ ਖਿਲਾਓ, ਚਾਹ ਪਿਲਾਓ।" ਮੁੰਡੇ ਸੀ ਬੱਚੇ। ਅੱਛਾ ਜੀ। ਉਹਨਾਂ ਨੇ ਘੇਰ ਲਈ ਗੱਡੀ ਤੇ ਉਹ ਸਮਾਧੀ ਜਿਹੀ ਲਾ ਕੇ ਮੈਂ ਬਹਿ ਗਿਆ। ਪਕੌੜੇ ਲਿਆਏ ਯਾਰ, ਚਾਹ ਪਿਲਾਈ। ਕਹਿੰਦੇ, "ਜਾ ਬਾਬਾ, ਤੇਰਾ ਨਹੀਂ ਕੁਛ ਹੋ ਸਕਦਾ।" ਮੈਨੂੰ ਤਾਂ ਕੁਛ ਨਹੀਂ ਕਿਹਾ, ਮੈਨੂੰ ਤਾਂ ਮੈਂ ਆਪਣੇ ਲੱਗਦੇ ਨਾ। ਪਹਿਲਾਂ ਮੈਂ ਇਹ ਸੋਚ ਕੇ ਗਿਆ ਨਾ, ਮੇਰੇ ਹੀ ਆ। ਮਾਰ ਦੇਣਗੇ, ਗਾਲੀਂ ਵੀ ਕਰਨੀ, ਕੋਈ ਨਹੀਂ ਯਾਰ, ਜੇ ਭਾਈਆਂ ਹੱਥੋਂ ਮੈਂ ਮਰਾਂ, ਖੁੱਲ੍ਹ ਜਾਣ ਬਹਿਸ਼ਤਾਂ ਦੇ ਰਾਹ। ਇੱਕ ਲੋਕ ਗਾਥਾ ਸੀ ਜੀ। ਪਤਾ ਨਹੀਂ ਕਿਹਦੀ ਸੀ, ਕਹਿੰਦਾ ਜੱਟ ਅੰਦਰਲੀ ਬੈਠਕ ਬੈਠ ਕੇ ਬਣ ਗਏ ਸਕੇ ਭਰਾ। ਉਹਨਾਂ ਕੱਢੀਆਂ ਨਸ਼ੇ ਦੀਆਂ ਬੋਤਲਾਂ, ਸੱਜੇ ਪੱਟ ਤੇ ਲਈਆਂ ਟਿਕਾ। ਦਾਰੂ ਵਿੱਚ ਬੋਤਲ ਦੇ ਦਮਕਿਆ ਤੇ ਛੋਟੀ ਡੋਗਰੀ ਦੇ ਨਜ਼ਰ ਪਿਆ। ਕਹਿੰਦੀ, "ਦਾਰੂ ਨਾ ਪੀਵੀਂ ਦੇਵਰਾ, ਜਿਹੜੇ ਦੇਣਗੇ ਵੀਰ ਭਰਾ, ਵੇ ਤੂੰ ਪੀਂਦੇ ਨੇ ਮਰ ਜਾਵਣਾ।" ਅੱਗੇ ਉਹ ਜਵਾਬ ਦਿੰਦਾ, ਕਹਿੰਦਾ, "ਜੇ ਭਾਈਆਂ ਹੱਥੋਂ ਮੈਂ ਮਰਾਂ, ਖੁੱਲ੍ਹ ਜਾਣ ਬਹਿਸ਼ਤਾਂ ਦੇ ਰਾਹ।" ਸੋ ਇਸ ਕਰਕੇ ਮੇਰੇ ਤਾਂ ਭਰਾ ਆ, ਭੈਣਾਂ ਆ, ਮੇਰੀਆਂ ਮਾਵਾਂ ਸੀ ਬੈਠੀਆਂ ਉੱਥੇ। ਮੈਂ ਉਦੋਂ ਵੀ ਇੱਦਾਂ ਹੀ ਬੋਲਦਾ ਸੀ, ਹੁਣ ਵੀ ਇੱਦਾਂ ਬੋਲਦਾ। ਹਾਂ, ਉਹਨਾਂ ਦਾ ਨਜ਼ਰੀਆ ਕੀ ਸੀ ਮੇਰੇ ਬਾਰੇ, ਉਹ ਜੇ ਬਦਲਦੇ ਕਿ ਯਾਰ ਇੱਕ ਬੰਦਾ ਐਸਾ ਵੀ ਉਸ ਤੰਬੂ 'ਚ ਬੈਠਾ ਜੀ, ਜਿਹੜਾ ਹਮੇਸ਼ਾ ਉੱਥੇ ਬੈਠ ਕੇ ਵੀ ਸਾਡੀ ਗੱਲ ਕਰਦਾ, ਤੇ ਮੈਨੂੰ ਜ਼ਿਆਦਾ ਖੁਸ਼ੀ ਹੁੰਦੀ। ਲੇਕਿਨ ਮੈਨੂੰ ਵੀ ਦਬੱਲਿਆ ਉਹਨਾਂ ਨੇ ਵਾਹਵਾ, ਤੇ ਮੈਂ ਫਿਰ ਵੀ ਭਲਾ ਹੋਵੇ, ਭਲਾ ਹੋਵੇ ਕਿਹਾ।
ਅੱਛਾ, ਇਸ ਗਾਣੇ ਦੀ ਗੱਲ ਤਾਂ ਇਹ ਜਦੋਂ ਗਾਣਾ ਤੁਸੀਂ ਗਾਇਆ ਮਕਬੂਲ ਹੋ ਗਿਆ, ਉਸ ਤੋਂ ਪਹਿਲਾਂ ਸ਼ਾਇਦ ਵਿਧੀਪੁਰੀਏ ਦਾ ਸੀਗਾ ਗੀਤ?
ਹਾਂਜੀ, ਉਹ ਵਿਧੀਪੁਰੀਆ ਮੇਰਾ ਵੀਰ ਹੀ ਹੈ, ਜੌਹਲ ਸਾਹਿਬ।
ਹਾਂ, ਜੌਹਲ ਵਿਧੀਪੁਰੀਆ ਜੀ।
ਹਾਂ, ਉਹਨਾਂ ਨੇ, ਉਹ ਉਹਨਾਂ ਦਾ ਢਾਡੀਆਂ ਦਾ ਸੀਗਾ ਗਰੁੱਪ, ਉਹਨਾਂ ਨੇ ਲਿਖਿਆ ਤੇ ਗਾਇਆ ਸੀ। ਲੇਕਿਨ ਜਦੋਂ ਮੈਂ ਗਾਇਆ, ਉਹ ਮਸ਼ਹੂਰ ਹੀ ਇੰਨਾ ਹੋ ਗਿਆ ਕਿ ਬੰਦਾ ਲੱਭੋ ਜਿਹੜਾ ਇਹ ਗਾ ਰਿਹਾ। ਮੈਂ ਅੜਿੱਕੇ ਆ ਗਿਆ।
ਅੱਛਾ, ਬਰਜਿੰਦਰ ਸਿੰਘ ਹਮਦਰਦ ਸਾਹਿਬ ਦਾ ਤੁਸੀਂ ਜ਼ਿਕਰ ਕੀਤਾ, ਅੱਜ ਵੀ ਦੋਸਤੀ ਤੁਹਾਡੀ ਕਾਇਮ ਹੈ ਜੀ?
ਪੂਰੀ ਤਰ੍ਹਾਂ।
ਦੋਸਤੀ ਬਣੀ ਕਿਵੇਂ ਤੁਹਾਡੀ ਇਹਨਾਂ ਨਾਲ ਜੀ?
ਬਸ ਪਿਓ ਪੁੱਤ ਵਾਲਾ ਹੀ ਰਿਸ਼ਤਾ ਹੈ। ਹਾਂਜੀ, ਇੱਕ ਮਾਂ ਪਿਓ ਜਨਮ ਦਿੰਦਾ, ਇੱਕ ਹੁੰਦਾ ਤੁਹਾਡੇ ਗੌਡਫਾਦਰ ਬਣ ਜਾਂਦੇ ਨੇ। ਅੱਛੀ ਸਲਾਹ ਹੀ ਦਿੱਤੀ ਹੈ, ਉਹਨਾਂ ਦੀ ਖੂਬਸੂਰਤੀ ਹੈ, ਕੋਈ ਦੁਸ਼ਮਣ ਵੀ ਸਲਾਹ ਲੈਣ ਜਾਵੇ, ਨੇਕ ਸਲਾਹ ਹੀ ਦਿੰਦੇ ਉਹ।
ਜੀ। ਉਹਨਾਂ ਨੇ ਸਲਾਹ, ਉਹਨਾਂ ਕਦੇ ਕਿਹਾ ਸੀ ਵੀ ਇਹ ਪੋਲਿਟਿਕਸ 'ਚ ਨਾ ਆਈਂ, ਕਿਉਂਕਿ ਇੱਕ ਵਾਰ ਇੱਥੋਂ ਜਲੰਧਰ ਤੋਂ ਅਕਾਲੀ ਦਲ ਵੱਲੋਂ ਲੜੇ ਸੀ, ਹਾਰ ਗਏ ਸੀ, ਕਿ ਉਦੋਂ ਉਹਨਾਂ ਦੇ ਕਹਿਣ ਤੇ ਟਿਕਟ ਮਿਲੀ ਸੀ?
ਉਹ ਪੋਲਿਟਿਕਸ 'ਚ ਆਉਣ ਤੇ ਸਖਤ ਨਾਰਾਜ਼ ਸੀਗੇ। ਹਾਲਾਂਕਿ ਜਿਨ੍ਹਾਂ ਨੇ ਟਿਕਟ ਦਿੱਤੀ ਸਭ ਤੋਂ ਨਜ਼ਦੀਕ ਉਹਨਾਂ ਦੇ ਉਹ ਸੀ, ਪਰ ਉਹ ਨਹੀਂ ਸੀ ਚਾਹੁੰਦੇ। ਉਹ ਕਹਿੰਦੇ ਸੀ, ਤੂੰ ਪਪੂਲਰ ਸਿੰਗਰ ਬਣ ਗਿਆ, ਤੂੰ ਮਹਾਨ ਸਿੰਗਰ ਬਣ। ਮੇਰੀ ਜ਼ਿੰਦਗੀ ਦੀ ਖੁਆਇਸ਼ ਹੈ, ਮੈਂ ਉਹਨਾਂ ਬੱਚਿਆਂ ਨੂੰ ਟਾਈਮ ਨਹੀਂ ਆਪਣੇ ਨੂੰ ਦਿੱਤਾ ਜਿੰਨਾ ਤੈਨੂੰ ਦਿੱਤਾ, ਇਹ ਬੇਵਕੂਫੀ ਨਾ ਕਰ। ਤੇ ਫਿਰ ਮੇਰੇ ਨਾਲ ਬਹੁਤ ਦੇਰ ਨਾਰਾਜ਼ ਵੀ ਰਹੇ ਇਸ ਗੱਲ 'ਚ। ਤੇ ਪਰ ਮੇਰੀਆਂ ਕੀ ਮਜਬੂਰੀਆਂ ਸੀ, ਮੈਂ ਕਿੱਦਾਂ ਉਹਨਾਂ ਦੇ ਅੜਿੱਕੇ ਆਇਆ, ਕਿਵੇਂ ਆਇਆ, ਉਹ ਗੱਲਾਂ ਮੀਡੀਆ 'ਚ ਨਹੀਂ ਹੋ ਸਕਦੀਆਂ ਨਾ।
ਫਿਰ ਜੇ ਚਲੋ ਕਹਿੰਦੇ ਵੀ ਜਾ ਫਿਰ ਢੱਠੇ ਖੂਹ 'ਚ।
ਹਾਂਜੀ।
ਮੈਂ ਕਹਿੰਦਾ ਵੀ ਜੇ ਜਾਣਾ ਹੋਵੇ ਤੇ ਜਾ ਢੱਠੇ ਖੂਹ 'ਚ ਪੋਲਿਟਿਕਸ ਦੇ ਵਿੱਚ।
ਫਿਰ ਕੋਈ ਨਲਾਇਕ ਬੱਚਾ ਨਿਕਲੇ, ਮਾਪੇ ਫਿਰ ਇਹੀ ਕਹਿੰਦੇ ਕਿ
ਫਿਰ ਕਹਿੰਦੇ ਵੀ ਕਹਾ ਜੋ ਕਿ ਬਾਪੂ ਮੈਂ ਆਇਆ, ਬਚ ਕੇ ਆ ਗਿਆ ਜੀ, ਇਹ ਵੀ ਕਿਹਾ ਫਿਰ?
ਹਾਂਜੀ, ਉਹਨਾਂ ਨੇ ਕਿਹਾ ਕਿ ਦੇਰ ਕਰਤੀ, ਨੁਕਸਾਨ ਕਰ ਲਿਆ ਨਾ ਆਪਣਾ। ਕਿੱਦਾਂ ਜਾ ਰਿਹਾ ਸੀ, ਡੇ ਬਾਈ ਡੇ ਅੱਗੇ ਜਾ ਰਿਹਾ ਸੀ, ਕਿਹੜੀ ਦੁਨੀਆ ਦੇ ਅਵਾਰਡ ਜਿਹੜੇ ਬਚੇ ਸੀ, ਕਿ ਕਿੱਥੇ, ਅਜੇ ਕੁਛ ਵੀ ਨਹੀਂ ਸੀ, ਉਹ ਕਹਿੰਦੇ ਸ਼ੁਰੂਆਤ ਹੀ ਹੈ, ਤੇ ਅੱਗੇ ਜਾਣਾ ਸੀ। ਤੇ ਬਾਲੀਵੁੱਡ 'ਚ ਫਿਲਮਾਂ ਆ ਰਹੀਆਂ ਸੀ, ਉਹ 'ਚ ਮੇਰੇ ਗਾਣੇ ਆ ਰਹੇ ਸੀ।
ਕਿੰਨੇ ਹਿੱਟ ਗਾਣੇ ਸੀ ਤੁਹਾਡੇ ਬਾਲੀਵੁੱਡ ਦੀ ਫਿਲਮ 'ਚ।
ਸਿੰਗਰਾਂ ਨੂੰ ਪਲੇਬੈਕ ਹੀ ਲੈਂਦੇ ਆ, ਮੈਨੂੰ ਆਪਣਾ ਸਕਰੀਨ ਤੇ ਵਿਖਾ ਰਹੇ ਸੀ। ਬਾਲੀਵੁੱਡ ਹੀ ਨਹੀਂ, ਹਾਲੀਵੁੱਡ ਦੇ ਤਿੰਨ ਫਿਲਮਾਂ 'ਚ ਵੀ ਗਾ ਤਾ ਸੀ। ਤੇ ਜੇ ਮੈਂ ਗਾਉਂਦਾ ਰਹਿੰਦਾ, ਦੇਖੋ ਕਿੱਥੇ ਜਾਂਦਾ। ਭਾਜੀ ਸੱਚੇ ਸੀ, ਹੋਰ ਮੇਰੇ ਦੋਸਤ ਵੀ ਕਈ ਸੱਚੇ ਸੀ। ਇੱਕ ਸਤਨਾਮ ਗਿੱਲ ਮੇਰਾ ਭਰਾ ਸੀ ਕੁਲਵਿੰਦਰ ਬਾਸੀ ਮੇਰਾ ਭਰਾ ਬਣਿਆ ਸੀ।
ਜੀ।
ਆਹ ਸਤਨਾਮ ਨੇ ਤੇ ਕਿਹਾ, ਤੇਰੇ ਗੋਲੀ ਮਾਰ ਦੇਣੀ ਚਾਹੀਦੀ।
ਤੁਹਾਨੂੰ?
ਆਹ ਪਿਆਰ ਇੰਨਾ ਕਰਦਾ, ਮੇਰੇ ਲਈ ਉਹ 50 ਵਾਰੀ ਮਰ ਜਾਵੇ।
ਅੱਛਾ ਜੀ।
ਲੇਕਿਨ ਸਿਆਸਤ 'ਚ ਆਉਣ ਤੋਂ ਬਾਅਦ ਉਹ ਇੰਨਾ ਨਫ਼ਰਤ ਕਰਨ ਲੱਗ ਪਿਆ ਮੈਨੂੰ। ਸੋ ਇਸ ਕਰਕੇ ਜਿਹੜੇ ਮੇਰੇ ਅਸਲੀ ਵੈਲ ਵਿਸ਼ਰ ਸੀ, ਉਹ ਨਹੀਂ ਸੀ ਲਾਈਕ ਕਰਦੇ, ਪਰ ਉਹਨਾਂ ਨੂੰ ਮੈਂ ਨਹੀਂ ਸੀ ਦੱਸ ਸਕਦਾ ਮੇਰੀ ਕੀ ਮਜਬੂਰੀ ਆ। ਕੋਈ ਮਜਬੂਰੀ ਸੀਗੀ ਮੇਰੀ।
ਮਤਲਬ ਨਾ ਫਿਲਮਾਂ ਦੇ ਵਿੱਚ ਡਾਇਲੌਗ।
ਮੇਰਾ ਸ਼ੌਕ ਨਹੀਂ ਸੀਗਾ।
ਅੱਛਾ, ਸ਼ੌਕ ਨਹੀਂ ਸੀ?
ਨਹੀਂ ਨਹੀਂ, ਕਦੀ ਮੇਰਾ ਸ਼ੌਕ ਨਹੀਂ, ਮੈਂ ਕਦੀ ਨਹੀਂ ਜ਼ਿੰਦਗੀ 'ਚ ਮੇਰੀ ਅਰਦਾਸ ਵਿੱਚ ਕਦੀ ਇਹ ਸ਼ਾਮਲ ਨਹੀਂ ਰਿਹਾ ਜਦੋਂ ਮੈਂ ਦੁਆ ਕਰਦਾ ਕਿ ਮੈਂ ਐਮਪੀ ਸ਼ੈਂਪੀ ਬਣਾ ਜਾਂ।
ਇੱਕ ਨਾ ਆਪਾਂ ਫਿਲਮਾਂ ਦੇ ਵਿੱਚ ਅਕਸਰ ਡਾਇਲੌਗ ਸੁਣਦੇ ਹੁੰਦੇ ਨਾ, ਜਿਹੜਾ ਬੰਦਾ ਗੈਂਗਸਟਰ 'ਚ ਵੜ ਜਾਂਦਾ ਕਿ ਦੁਨੀਆ ਦੇ ਵਿੱਚ ਆਉਣ ਵਾਸਤੇ ਹੈ, ਜਾਣ ਵਾਸਤੇ ਨਹੀਂ ਹੈਗਾ ਨਾ।
ਹਾਂਜੀ।
ਆਉਣਾ ਤੇ ਆਪਣੀ ਮਰਜ਼ੀ ਨਾਲ, ਜਾਣਾ ਸਾਡੀ ਸਿਆਸਤ ਵੀ ਹੈ ਵੀ ਸਾਡੀ ਮਰਜ਼ੀ ਨਾਲ ਆ ਸਕਦੇ, ਸਾਡੀ ਮਰਜ਼ੀ ਨਾਲ ਜਾ ਸਕਦੇ ਹੈਗੇ। ਜੇ ਜਾਓਗੇ
ਜੇ ਐਸਾ ਨਹੀਂ ਵੀ ਹੈ, ਜਿੱਦਾਂ ਹੁਣ ਮੇਰੇ ਨਾਲ ਹੋਇਆ, ਇੱਕ ਵਾਰੀ ਹਾਰ ਗਿਆ, ਪਤਾ ਹੈ ਨਹੀਂ ਸੀਗਾ ਹਾਰ ਕੀ ਹੁੰਦੀ ਹੈ। ਇਮੈਚੁਰ ਵੀ ਸੀ ਥੋੜ੍ਹੇ, ਬੋਲਣ ਲੱਗ ਪਿਆ ਥੋੜ੍ਹਾ ਲਾਊਡ, ਐਵੇਂ ਪਾਰਟੀਆਂ ਪੂਰਟੀਆਂ ਦੇ ਲੀਡਰਾਂ ਦੇ ਖਿਲਾਫ, ਹਾਲਾਂਕਿ ਨਹੀਂ ਬੋਲਣਾ ਚਾਹੀਦਾ। ਫਿਰ ਮੈਂ ਚੈੱਕ ਕੀਤਾ ਕਿ ਸਾਰੇ ਹੀ ਹਾਰਦੇ ਵੀ ਆਏ, ਜਿੱਤਦੇ ਵੀ ਆਏ ਆ, ਅਤੇ ਉਦੋਂ ਫਿਰ ਇਸ ਤਰ੍ਹਾਂ ਹੋ ਗਿਆ। ਲੇਕਿਨ ਫਿਰ ਜਿੱਦ ਜਿੱਦ 'ਚ ਪੈ ਗਿਆ ਮੈਂ ਕਿ ਹਰਾ ਤਾ ਮੈਨੂੰ ਕੋਈ ਗੱਲ ਨਹੀਂ।
ਜਲੰਧਰ ਵਾਲੇ ਨੇ ਹਰਾਇਆ ਸੀ, ਮਿੱਥ ਕੇ ਹਰਾਏ?
ਜਲੰਧਰ ਨੇ ਤਾਂ ਬਹੁਤ ਸਪੋਰਟ ਕੀਤਾ ਸੀ, ਜਲੰਧਰ ਨੇ ਤਾਂ ਬੜਾ ਪਿਆਰ ਕੀਤਾ ਸੀ। ਕੁਛ ਲੀਡਰ ਦੋਸਤ ਹੁੰਦੇ ਆ ਤੁਹਾਡੇ, ਭਰਾ ਬਣ ਕੇ ਤੁਹਾਨੂੰ ਮਾਰਦੇ ਆ। ਉਹ ਫਿਰ ਮੈਂ ਜਿੱਦ 'ਚ ਆ ਗਿਆ, ਮੈਂ ਕਿਹਾ ਇੱਕ ਵਾਰੀ ਐਮਪੀ ਜ਼ਰੂਰ ਬਣਨਾ ਜ਼ਿੰਦਗੀ 'ਚ। ਫਿਰ ਪਿੱਛੇ ਮੁੜ ਕੇ ਨਹੀਂ ਮੈਂ ਦੇਖਿਆ। ਹਰ ਤਰ੍ਹਾਂ ਦੀਆਂ ਤਕਲੀਫਾਂ ਆਈਆਂ, ਲੇਕਿਨ ਮੈਂ ਆਖਿਰ ਗੋਲ ਕਰਕੇ ਫਿਰ ਮੈਂ ਕਿਹਾ ਬਸ ਓਲੰਪਿਕ ਜਿੱਤ ਲਈ। ਫਿਰ ਮੈਂ ਐਲਾਨ ਕਰਤਾ ਸੀ ਕਿ ਮੈਂ ਇੱਕ ਵਾਰੀ ਐਮਪੀ ਬਣਨਾ ਸੀ ਬਸ।